Nawanshahr Doaba YouTube channel ਦੇ ਉੱਪਰ ਔੜ ਬਲਾਕ ਦੀ ਜਿਹੜੀ ਇਹ ਲਿਸਟ ਆ, ਤੁਸੀਂ ਦੇਖ ਪਾ ਰਹੇ ਹੋ। ਔਰ ਅਸੀਂ ਜਿਹੜੀ ਇਹ ਸਾਨੂੰ ਲਿਸਟ ਜਿਹੜੀ ਆ ਬਲਾਕ ਵੱਲੋਂ ਜਿਹੜੀ ਸਰਕਾਰੀ ਲਿਸਟ ਹੈਗੀ ਆ, ਸਾਨੂੰ ਜਿਹੜੀ ਇਹ ਪ੍ਰਾਪਤ ਹੋਈ ਹੈਗੀ ਆ Nawanshahr Doaba YouTube channel ਨੂੰ, ਇਹ ਤੁਹਾਡੀ ਸਹੂਲੀਅਤ ਲਈ ਜਿਹੜੀ ਆ ਉਹ ਤੁਹਾਨੂੰ ਅਸੀਂ ਇਹ ਲਿਸਟ ਜਿਹੜੀ ਆ ਦਿਖਾ ਰਹੇ ਹੈਗੇ ਆ। ਆ ਲਿਸਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੈਗੇ ਆ ਕਿ ਜਿਹੜੀ ਔੜ ਬਲਾਕ ਦੀ ਲਿਸਟ ਹੈਗੀ ਆ, ਔੜ ਦੇ ਜਿਹੜੇ ਪਿੰਡ ਹੈਗੇ ਆ, ਜਿਸ ਤਰ੍ਹਾਂ ਕਿ ਇਹਦੇ ਉੱਪਰ ਆ ਤੁਸੀਂ ਪਿੰਡ ਬਖਲੌਰ ਦੇਖ ਸਕਦੇ ਹੋ, ਬੱਲੋਵਾਲ ਦੇਖ ਸਕਦੇ ਹੋ, ਬੇਗੋਵਾਲ ਦੇਖ ਸਕਦੇ ਹੋ, ਗੜ੍ਹ ਪਧਾਣਾ ਦੇਖ ਸਕਦੇ ਹੋ, ਹਕੀਮਪੁਰ ਦੇਖ ਸਕਦੇ ਹੋ, ਝਿੰਗੜਾ ਪਿੰਡ ਦੇਖ ਸਕਦੇ ਆ ਤੁਸੀਂ, ਜਲਾਹ ਮਾਜਰਾ ਪਿੰਡ ਹੈਗਾ, ਖੜਕੂਵਾਲ ਹੈਗਾ, ਮਾਈ ਦਿੱਤਾ ਪਿੰਡ ਹੈਗਾ, ਔਰ ਮੁਕੰਦਪੁਰ ਪਿੰਡ ਦੇਖ ਸਕਦੇ ਆ, ਨੰਗਲ ਜੱਟਾਂ ਪਿੰਡ ਦੇਖ ਸਕਦੇ ਆ, ਸਾਲੋਂ ਪਿੰਡ ਦੇਖ ਸਕਦੇ ਆ। ਇਹ ਜਿਹੜੀ ਲਿਸਟ ਹੈਗੀ ਆ, ਅਸੀਂ ਤੁਹਾਨੂੰ ਜਿਹੜੀ ਆ ਸਕਰੀਨ ਦੇ ਉੱਪਰ ਦਿਖਾ ਰਹੇ ਹੈਗੇ ਆ, ਤੁਸੀਂ ਇਸ ਲਿਸਟ ਨੂੰ ਦੇਖ ਸਕਦੇ ਆ। ਜਿੱਥੇ ਅੱਗੇ ਐਸਸੀ ਲਿਖਿਆ ਹੋਇਆ ਹੈ, ਉਹ ਜਿਹੜੀ ਹੈਗੀ ਆ ਐਸਸੀ ਦੀ ਸੀਟ ਜਿਹੜੀ ਆ ਉਹ ਰਿਜ਼ਰਵ ਸੀਟ ਹੈਗੀ ਆ। ਔਰ ਇਹ ਤੁਸੀਂ ਪਿੰਡਾਂ ਦੀ ਸੀਟ ਜਿਹੜੀ ਆ, ਇਹ ਤੁਹਾਨੂੰ ਜਿਹੜੀ ਆ ਆਪਣੀ ਸਕਰੀਨ ਤੇ ਅਸੀਂ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਆ। ਇਹ ਜਿਹੜੀ ਲਿਸਟ ਹੈਗੀ ਆ ਔਰ ਦੇਖ ਪਾ ਰਹੇ ਆ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਆ, ਸੋਢੀਆਂ ਪਿੰਡ ਦੀ ਹੈਗੀ ਆ ਐਸਸੀ ਸੀਟ ਜਿਹੜੀ ਆ ਰਿਜ਼ਰਵ ਹੈਗੀ ਆ। ਔਰ ਸ਼ਿਕਾਰ ਪਿੰਡ ਦੀ ਦੇਖ ਸਕਦੇ ਆ, ਐਸਸੀ ਸੀਟ ਰਿਜ਼ਰਵ ਹੈਗੀ ਆ। ਤਾਰਪੁਰ ਪਿੰਡ ਦੀ ਦੇਖ ਸਕਦੇ ਆ, ਐਸਸੀ ਸੀਟ ਰਿਜ਼ਰਵ ਹੈਗੀ ਆ। ਤਲਵੰਡੀ ਫੱਤੂ ਦੇਖ ਸਕਦੇ ਆ, ਐਸਸੀ ਸੀਟ ਜਿਹੜੀ ਆ ਰਿਜ਼ਰਵ ਹੈਗੀ ਆ। ਤਲਵੰਡੀ ਸੀਬੂ ਦੇਖ ਸਕਦੇ ਹੈਗੇ ਆ, ਐਸਸੀ ਸੀਟ ਜਿਹੜੀ ਆ ਇਹ ਰਿਜ਼ਰਵ ਹੈਗੀ ਆ। ਇਹ ਭੰਗੋਰਾ ਭਗੋਰਾ ਭਗੋਰਾ ਦੇਖ ਸਕਦੇ ਆ, ਐਸਸੀ ਸੀਟ ਜਿਹੜੀ ਆ ਵੋਮੈਨ ਨੇ ਜਿਹੜੀ ਆ ਰਿਜ਼ਰਵ ਹੈਗੀ ਆ। ਪਿੰਡ ਬਹਾਦਰਪੁਰ ਤੁਸੀਂ ਦੇਖ ਸਕਦੇ ਆ, ਐਸਸੀ ਸੀਟ ਜਿਹੜੀ ਆ ਇਹ ਰਿਜ਼ਰਵ ਹੈਗੀ ਆ। ਵੋਮੈਨ ਲੇਡੀਜ਼ ਜਿਹੜੀ ਸੀਟ ਆ ਇਹ ਜਿਹੜੀ ਆ ਬਹਾਦਰਪੁਰ ਰਿਜ਼ਰਵ ਹੈਗੀ ਆ। ਬੱਜੋਂ ਤੁਸੀਂ ਦੇਖ ਸਕਦੇ ਆ, ਐਸਸੀ ਸੀਟ ਰਿਜ਼ਰਵ ਹੈਗੀ ਆ। ਭਾਲਟਾ ਕਲਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਐਸਸੀ ਸੀਟ ਜਿਹੜੀ ਆ ਰਿਜ਼ਰਵ ਹੈਗੀ ਆ। ਇਹ ਦਰਿਆਪੁਰ ਤੁਸੀਂ ਦੇਖ ਸਕਦੇ ਹੋ, ਐਸਸੀ ਸੀਟ ਜਿਹੜੀ ਆ ਰਿਜ਼ਰਵ ਹੈਗੀ ਆ। ਗਰਚਾ ਜਿਹੜਾ ਆ, ਗਰਚਾ ਪਿੰਡ ਹੈਗਾ ਆਪਣਾ ਗਰਚਾ ਪਿੰਡ, ਇਹ ਤੁਸੀਂ ਦੇਖ ਸਕਦੇ ਆ ਐਸਸੀ ਜਿਹੜੀ ਆ ਲੇਡੀਜ਼ ਸੀਟ ਜਿਹੜੀ ਆ ਉਹ ਰਿਜ਼ਰਵ ਹੈ, ਜਿੱਥੇ ਡਬਲਯੂ ਪਾਇਆ ਹੋਇਆ। ਇਹ ਵੀ ਤੁਹਾਨੂੰ ਜਾਣਕਾਰੀ ਲਈ ਦੱਸਦੇ, ਐਸਸੀ ਡਬਲਯੂ ਜਿੱਥੇ ਲਿਖਿਆ ਉਹ ਡਬਲਯੂ ਲਿਖਿਆ ਹੋਇਆ ਆ, ਉਹ ਸੀਟ ਜਿਹੜੀ ਹੈਗੀ ਆ ਲੇਡੀਜ਼ ਲਈ ਜਿਹੜੀ ਆ ਇਹ ਰਿਜ਼ਰਵ ਹੈਗੀ ਆ। ਗਰਚਾ ਪਿੰਡ ਤੋਂ ਬਾਅਦ ਤੁਸੀਂ ਗੜੀ ਭਾਲਟੀ ਆ ਸਕਦੇ ਆ, ਇਹ ਵੀ ਐਸਸੀ ਸੀਟ ਰਿਜ਼ਰਵ ਹੈਗੀ ਆ। ਕਮਾਮ ਦੀ ਸੀਟ ਜਿਹੜੀ ਆ ਐਸਸੀ ਰਿਜ਼ਰਵ ਹੈਗੀ ਆ। ਕੰਗਾ ਦੀ ਸੀਟ ਐਸਸੀ ਰਿਜ਼ਰਵ ਹੈਗੀ ਆ। ਲਾਲ ਮਜਾਰਾ ਇੱਥੇ ਦੀ ਸੀਟ ਐਸਸੀ ਰਿਜ਼ਰਵ ਹੈਗੀ ਆ। ਲੜੋਆ ਪਿੰਡ ਦੀ ਸੀਟ ਜਿਹੜੀ ਐਸਸੀ ਰਿਜ਼ਰਵ ਹੈਗੀ ਆ। ਮਾਲ ਖੁਰਦ ਦੀ ਜਿਹੜੀ ਆ ਲੇਡੀਜ਼ ਜਿਹੜੀ ਹੈਗੀ ਆ ਐਸਸੀ ਸੀਟ ਰਿਜ਼ਰਵ ਹੈਗੀ ਆ। ਮਜਾਰਾ ਨੋਮਾਬਾਦ ਇੱਥੇ ਦੀ ਐਸਸੀ ਸੀਟ ਜਿਹੜੀ ਸਰਪੰਚ ਦੀ, ਜਿਹੜੀਆਂ ਇਹ ਸਰਪੰਚਾਂ ਦੀਆਂ ਸੀਟਾਂ ਦੀ ਤੁਹਾਨੂੰ ਦਿਖਾ ਰਹੇ ਆ, ਇਹ ਰਿਜ਼ਰਵ ਹੈਗੀ ਆ। ਨੂਰਪੁਰ ਦੀ ਸੀਟ ਦੇਖ ਪਾ ਰਹੇ ਹੋ, ਇਹ ਰਿਜ਼ਰਵ ਹੈਗੀ ਹੈ ਹੈਗੀ ਆ।
ਪਰਾਗਪੁਰ ਦੀ ਸੀਟ ਐਸਸੀ ਜਿਹੜੀ ਆ ਇਹ ਰਿਜ਼ਰਵ ਹੈਗੀ ਆ। ਰਾਜਪੁਰ ਡੱਬਾ ਦੀ ਐਸਸੀ ਸੀਟ ਜਿਹੜੀ ਆ ਇਹ ਰਿਜ਼ਰਵ ਹੈਗੀ ਆ। ਇਹ ਐਸਸੀ ਸੀਟਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਸਰਹਾਲ ਕਾਜ਼ੀਆਂ, ਇਹ ਵੀ ਜਿਹੜੀ ਆ ਐਸਸੀ ਸੀਟ ਰਿਜ਼ਰਵ ਹੈਗੀ ਆ ਸਰਹਾਲ ਕੈ। ਔਰ ਇਸ ਤੋਂ ਬਾਅਦ ਤੁਸੀਂ ਸ਼ੇਖੂਪੁਰ ਐਸਸੀ ਸੀਟ ਜਿਹੜੀ ਆ ਰਿਜ਼ਰਵ ਹੈਗੀ ਆ। ਬਰਨਾਲਾ ਖੁਰਦ ਜਿਹੜੀ ਆ ਇਹ ਐਸਸੀ ਸੀਟ ਰਿਜ਼ਰਵ ਹੈਗੀ ਆ। ਔਰ ਬਹਾਰਾ ਜਿਹੜੀ ਆ ਇਹ ਵੋਮੈਨ ਦੀ ਸੀਟ, ਲੇਡੀਜ਼ ਸੀਟ ਜਿਹੜੀ ਆ ਉਹ ਹੈਗੀ ਆ। ਔਰ ਬੁਰਜ ਟਹਿਲਦਾਸ ਵੀ ਜਿਹੜੀ ਹੈਗੀ ਆ, ਇਹ ਵੀ ਸੀਟ ਜਿਹੜੀ ਆ ਰਿਜ਼ਰਵ ਹੈਗੀ ਆ। ਔਰ ਚੱਕਦਾਨਾ, ਇਹ ਫਿਰੋਜ਼ਪੁਰ ਔਰ ਗਹਿਲ ਮਜਾਰੀ, ਖੋਜਾ, ਲਾਲੇਵਾਲ, ਲਿੱਦੜ ਕਲਾਂ, ਮੱਲਾ ਮੱਲਾ ਬੇਦੀਆਂ ਦੀ ਇਹ ਵੀ ਸੀਟ ਜਿਹੜੀ ਆ ਵੋਮੈਨ ਦੀ ਜਿਹੜੀ ਲੇਡੀਜ਼ ਹੈਗੀ ਉਹ ਸੀਟ ਰਿਜ਼ਰਵ ਹੈਗੀ ਆ। ਮਾਲੋ ਮਜਾਰਾ, ਮਹਿਮੂਦਪੁਰ, ਮਹਿਰਮਪੁਰ, ਇਹ ਮੀਰਪੁਰ ਲੱਖਾ, ਮਿਰਜ਼ਾਪੁਰ, ਇਹ ਸੀਟਾਂ ਜਿਹੜੀਆਂ ਰਿਜ਼ਰਵ ਸੀਟਾਂ ਤੁਸੀਂ ਦੇਖ ਪਾ ਰਹੇ ਹੋ। ਪੰਦਰਾਵਲ ਦੀ ਸੀਟ ਵੀ ਵੋਮੈਨ ਲੇਡੀਜ਼ ਜਿਹੜੀ ਆ ਰਿਜ਼ਰਵ ਹੈਗੀ ਆ। ਰਤਨਾਣਾ ਦੀ ਵੀ ਰਿਜ਼ਰਵ ਸੀਟ ਹੈਗੀ ਆ। ਰੈਪੁਰਾ ਰੇਪਾ ਦਾ ਵੀ ਸੀਟ, ਸੋਰੀ ਮਾਫ ਕਰਨਾ, ਰੈਪੇ ਦੀ ਸੀਟ ਵੀ ਰਿਜ਼ਰਵ ਹੈਗੀ ਆ। ਤਾਜਪੁਰ ਦੀ ਸੀਟ ਵੀ ਜਿਹੜੀ ਸਰਪੰਚ ਦੀ ਇਹ ਰਿਜ਼ਰਵ ਹੈਗੀ ਆ। ਔਰ ਵਜ਼ੀਰਪੁਰ ਦੀ ਜਿਹੜੀ ਸੀਟ ਆ ਇਹ ਜਨਰਲ ਸੀਟ ਹੈਗੀ ਆ, ਇਹ ਵੀ ਜਿਹੜੀ ਆ ਉਹ ਰਿਜ਼ਰਵ ਹੈਗੀ। ਔਰ ਇਸ ਤੋਂ ਇਲਾਵਾ ਤੁਸੀਂ ਭਾਲਟਾ ਖੁਰਦ ਜਿਹੜੀ ਆ ਜਨਰਲ ਸੀਟ ਜਿਹੜੀ ਆ ਇਹ ਰਿਜ਼ਰਵ ਹੈਗੀ ਆ। ਭਰੋਂ ਮਜਾਰਾ ਦੀ ਵੀ ਜਨਰਲ ਸੀਟ ਜਿਹੜੀ ਆ ਇਹ ਰਿਜ਼ਰਵ ਹੈਗੀ ਆ। ਚਾਹਲ ਕਲਾਂ ਦੀ ਵੀ ਜਿਹੜੀ ਸੀਟ ਰਿਜ਼ਰਵ ਹੈਗੀ ਆ। ਔਰ ਦੁਧਾਲ ਦੁਧਾਲੇ ਦੀ ਸੀਟ ਵੀ ਜਿਹੜੀ ਆ ਇਹ ਰਿਜ਼ਰਵ ਹੈਗੀ ਆ। ਔਰ ਗੜ੍ਹੀ ਅਜੀਤ ਸਿੰਘ, ਗੁਣਾਚੌਰ, ਗੁੜੁੱਪੜ, ਹਰੀਅਨ, ਜਗਤਪੁਰ, ਕਾਹਲੋਂ ਖੁਰਦ, ਮੱਲਪੁਰ, ਫਾਂਬੜਾ, ਰਤ ਰਤ ਰਟੈਂਡਾ ਔਰ ਸਕੋਪੁਰ ਅੜਾਪੜ ਦੀਆਂ ਸੀਟਾਂ ਜਿਹੜੀਆਂ, ਇਹ ਸਰਪੰਚੀ ਦੀਆਂ ਸੀਟਾਂ ਦਾ ਵੇਰਵਾ ਤੁਹਾਡੇ ਸਾਹਮਣੇ Nawanshahr Doaba YouTube channel ਵੱਲੋਂ ਪੇਸ਼ ਕੀਤਾ ਗਿਆ ਹੈਗਾ। ਇਸ ਦੇ ਮੁਤਾਬਕ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਰਪੰਚ ਕਿਹੜੇ ਜਨਰਲ ਨੇ, ਕਿਹੜੀ ਲੇਡੀਜ਼ ਸੀਟ ਰਿਜ਼ਰਵ ਹੈਗੀ ਆ, ਉਹ ਸਾਰਾ ਵੇਰਵਾ ਦੇਖ ਸਕਦੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਸਕਦੇ ਹੋ ਔਰ ਸ਼ੇਅਰ ਕਰੋ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿਹੜੀਆਂ ਸੀਟਾਂ ਐਸਸੀ ਰਿਜ਼ਰਵ ਨੇ, ਕਿਹੜੀਆਂ ਸੀਟਾਂ ਜਿਹੜੀਆਂ ਜਨਰਲ ਰਿਜ਼ਰਵ ਨੇ, ਕਿਹੜੀਆਂ ਲੇਡੀਜ਼ ਰਿਜ਼ਰਵ ਨੇ। ਇਹ ਤੁਸੀਂ ਸਾਰਾ ਜਿਹੜਾ ਹੈਗਾ ਇਹ ਦੇਖ ਸਕਦੇ। ਔਰ ਅਸੀਂ ਜੋ ਇਹ ਸਰਕਾਰੀ ਲਿਸਟ ਹੈਗੀ ਆ ਉਹ ਤੁਹਾਡੇ ਸਾਹਮਣੇ ਅਸੀਂ ਪੇਸ਼ ਕੀਤੀ ਹੈਗੀ ਆ, ਇਹ ਅਸੀਂ ਫਿਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਔਰ ਆਹ ਪਿੰਡਾਂ ਦਾ ਵੇਰਵਾ ਤੁਹਾਨੂੰ ਅਸੀਂ ਬਿਲਕੁਲ ਵੀਡੀਓ ਸਲੋ ਕਰਕੇ ਦਿਖਾ ਰਹੇ ਹੈਗੇ ਆ। ਇਹ ਤੁਸੀਂ ਦੇਖ ਪਾ ਰਹੇ ਹੋ ਕਿਹੜੇ ਕਿਹੜੇ ਪਿੰਡ ਦੀਆਂ ਜਿਹੜੀਆਂ ਸੀਟਾਂ ਆ ਉਹ ਰਿਜ਼ਰਵ ਹੈਗੀਆਂ ਆ, ਵੋਮੈਨ ਕੇ ਕਿੱਥੇ ਦੀ ਹੈਗੀ ਆ, ਜੈਂਟਸ ਜਿਹੜੀ ਆ ਸੀਟ ਉਹ ਕਿਹੜੀ ਹੈਗੀ ਆ। ਇਹ ਸਾਰੀਆਂ ਸੀਟਾਂ ਦਾ ਜਿਹੜਾ ਆ ਉਹ ਤੁਹਾਨੂੰ ਅਸੀਂ ਵੇਰਵਾ ਜਿਹੜਾ ਆ ਉਹ ਤੁਹਾਨੂੰ Nawanshahr Doaba YouTube channel ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ।
ਔਰ ਤੁਹਾਡੀ ਪੰਚਾਇਤਾਂ ਦੀਆਂ ਹਰ ਰਿਪੋਰਟ, ਹਰ ਖਬਰ ਦੇਖਣ ਦੇ ਲਈ ਇਸ ਚੈਨਲ ਨੂੰ ਹੁਣੇ ਸਬ ਸਬਸਕ੍ਰਾਈਬ ਕਰ ਲਓ। ਤੁਹਾਨੂੰ ਜਿਹੜੀਆਂ ਸਾਰੇ ਜਿਹੜੇ ਵੇਰਵੇ ਜੋ ਪੰਚਾਇਤਾਂ ਸੰਬੰਧੀ ਹੋਣਗੇ, ਇਸ ਤੇ ਦਿੱਤੇ ਜਾ ਸੀਟ ਹੈਗੀ ਆ, ਇਹ ਐਸਸੀ ਸੀਟ ਰਿਜ਼ਰਵ ਜਿਹੜੀ ਹੈਗੀ ਆ, ਤੁਹਾਡੀ ਜਾਣਕਾਰੀ ਲਈ ਦੱਸ ਦੇਈਏ ਕਿ ਐਸਸੀ ਲੇਡੀਜ਼ ਸੀਟ ਜਿਹੜੀ ਆ, ਇਹ ਗਰਚਿਆਂ ਦੀ ਰਿਜ਼ਰਵ ਹੋਈ ਆ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੀ ਜਾਣਕਾਰੀ ਲਈ ਦੱਸ ਦਿੰਨੇ ਆ ਕਿ ਇਹ ਜੋ ਤੁਹਾਨੂੰ ਦਿਖਾਇਆ ਹੈ, ਸਰਪੰਚਾਂ ਦੀਆਂ ਸੀਟਾਂ ਦਾ ਦਿਖਾਇਆ ਆ। ਅਗਲੇ ਦੂਜੇ ਜਿਹੜਾ ਭਾਗ ਦੇ ਵਿੱਚ ਤੁਹਾਨੂੰ ਪੰਚਾਂ ਦੇ ਜਿਹੜੇ ਵਾਰਡ ਹੈਗੇ ਆ, ਉਹ ਕਿਹੜੇ ਕਿਹੜੇ ਰਿਜ਼ਰਵ ਆ, ਕਹਿਣ ਦਾ ਮਤਲਬ ਹੈ ਕਿ ਜਿਹੜਾ ਵਾਰਡ ਦੇ ਵਿੱਚੋਂ ਕਿ ਕਿਸ ਕੈਟਾਗਰੀ ਦਾ ਖੜਨਾ, ਉਹ ਦਿਖਾਵਾਂਗੇ।